ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ JMG Studies ਦੇ ਐਜੂਕੇਸ਼ਨਲ YouTube channel ਦੇ ਉੱਪਰ। ਸੋ ਅਗਲੀ ਨੈਕਸਟ ਵੀਡੀਓਜ਼ ਦੇ ਵਿੱਚ ਪੰਜਵੀਂ ਜਮਾਤ ਦੀ ਜੋ ਲਗਾਤਾਰ ਚੱਲ ਰਿਹਾ ਆਪਣਾ ਸੋਲਿਊਸ਼ਨ, ਉਸ ਦੀ ਲੜੀ ਦੇ ਤਹਿਤ ਅੱਜ ਤੁਹਾਡੇ ਕੋਲੇ ਫਿਰ ਹਾਜ਼ਰ ਹਾਂ ਅਗਲੀ ਐਕਸਰਸਾਈਜ਼ ਲੈ ਕੇ 2.10। ਸੋ ਜਿਹੜੇ ਵੀ ਸਾਡੇ ਸਾਥੀ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣ। ਸੋ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਜੋ ਨਵੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਟਾਈਮ ਸਿਰ ਪਹੁੰਚਣ ਅਤੇ ਅਗਰ ਵੀਡੀਓਜ਼ ਤੁਹਾਨੂੰ ਸਹੀ ਲੱਗ ਰਹੀਆਂ ਨੇ, ਤੁਹਾਡੇ ਫਾਇਦੇਮੰਦ ਲੱਗ ਰਹੀਆਂ ਨੇ, ਬੱਚਿਆਂ ਦੇ ਫਾਇਦੇਮੰਦ ਲੱਗ ਰਹੀਆਂ ਨੇ, ਤਾਂ ਸਾਰੇ ਹੀ ਸਟੂਡੈਂਟਸ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰੋ। ਟੀਚਰ ਸਾਹਿਬਾਨ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਅਧਿਆਪਕ ਸਾਥੀਆਂ ਨਾਲ ਸ਼ੇਅਰ ਕਰੋ, ਪੇਰੈਂਟਸ ਦੇ ਨਾਲ ਸ਼ੇਅਰ ਕਰੋ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਐਕਸਰਸਾਈਜ਼ 2 ਦਸ਼ਮਲਵ ਜੋ ਸਾਡੇ ਕੋਲੇ 10 ਹੈ। ਪਰ 2.10 ਨੂੰ ਅਸੀਂ ਪਹਿਲਾਂ ਸੋਲਵ ਕਰਨ ਤੋਂ ਪਹਿਲਾਂ ਜੋ ਇਹਦੇ ਵਿੱਚ ਜ਼ਰੂਰੀ ਚੀਜ਼ ਹੈ ਬੋਰਡਮਾਸ, ਤਾਂ ਬੋਰਡਮਾਸ ਦੀ ਜੋ ਪੈਟਰਨ ਹੈ ਉਹਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਸਭ ਤੋਂ ਪਹਿਲਾਂ ਜੋ ਸਾਡੇ ਕੋਲੇ B ਦਿੱਤੀ ਹੈ, ਸੋ B ਮਤਲਬ ਬਰੈਕਟ ਹੁੰਦੀ ਹੈ ਜੀ, ਠੀਕ ਹੈ ਜੀ। O ਮਤਲਬ ਆਫ, ਆਫ ਨੂੰ ਅਸੀਂ ਕਹਿੰਦੇ ਆ ਦਾ। ਤਾਂ D ਕੀ ਆ ਗਈ ਸਾਡੇ ਕੋਲੇ? ਭਾਗ। M ਕੀ ਆ ਗਈ? ਮਲਟੀਪਲਾਈ, ਗੁਣਾ। A ਕੀ ਆ ਗਈ? ਐਡੀਸ਼ਨ, ਮਤਲਬ ਜੋੜ। ਤੇ S ਕੀ ਆ ਗਈ? ਸਬਟ੍ਰੈਕਸ਼ਨ, ਮਤਲਬ ਘਟਾਓ। ਤਾਂ ਹੁਣ ਦੇਖੋ, ਬਰੈਕਟਾਂ ਦਾ ਭਾਗ, ਗੁਣਾ, ਜੋੜ ਤੇ ਘਟਾਓ। ਤਾਂ ਇਹਦਾ ਪੈਟਰਨ ਆਈਂ ਕਿਉਂ ਦਿੱਤਾ ਹੈ? ਜਦੋਂ ਵੀ ਤੁਹਾਡੇ ਕੋਲੇ ਇਸ ਤਰ੍ਹਾਂ ਦੇ ਸਵਾਲ ਆ ਜਾਣਗੇ ਜਿਹਦੇ ਵਿੱਚ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਹੋਣਗੀਆਂ ਉਹ ਇਕੱਠੀਆਂ ਦਿੱਤੀਆਂ ਹੋਣਗੀਆਂ, ਤਾਂ ਤੁਸੀਂ ਸਭ ਤੋਂ ਪਹਿਲਾਂ ਚੈੱਕ ਕਰਨਾ ਹੈ, ਜੇ ਉਹਦੇ ਵਿੱਚ ਭਾਗ ਦਾ ਨਿਸ਼ਾਨ ਹੈਗਾ ਤਾਂ ਤੁਸੀਂ ਸਭ ਤੋਂ ਪਹਿਲਾਂ ਭਾਗ ਨੂੰ ਹੱਲ ਕਰਨਾ ਹੈ, ਫੇਰ ਜਾ ਕੇ ਦੂਜੀ ਜਿਹੜੀਆਂ ਸੰਖਿਆਵਾਂ ਨੇ ਉਹਨਾਂ ਨੂੰ ਦੇਖਣਾ, ਜਿਹੜੇ ਬਾਕੀ ਆਪਰੇਟਰ ਨੇ ਜੋੜ, ਘਟਾਓ, ਗੁਣਾ, ਉਹਨਾਂ ਨੂੰ ਬਾਅਦ ਚੋਂ ਕਰਨਾ। ਅਗਰ ਭਾਗ ਹੱਲ ਹੋ ਗਿਆ ਜਾਂ ਹੈ ਨਹੀਂ, ਫੇਰ ਤੁਸੀਂ ਗੁਣਾ ਜੋ ਹੈ ਉਹ ਹੱਲ ਕਰਨੀ ਹੈ, ਠੀਕ ਹੈ ਜੀ। ਅਗਰ ਗੁਣਾ ਹੱਲ ਹੋ ਗਈ, ਉਸ ਤੋਂ ਬਾਅਦ ਤੀਜੇ ਨੰਬਰ ਤੇ ਫਿਰ ਤੁਸੀਂ ਜੋੜ ਕਰਨਾ ਹੈ ਤੇ ਲਾਸਟ ਦੇ ਉੱਤੇ ਤੁਸੀਂ ਘਟਾਓ ਕਰਨੀ ਹੈ ਜੀ।
ਠੀਕ ਹੈ ਜੀ। ਤਾਂ ਇਸ ਸਿਸਟਮ ਦੇ ਨਾਲ ਬੋਰਡਮਾਸ ਦੇ ਤਰੀਕੇ ਆ ਜਿਹੜੇ, ਉਹਨੂੰ ਅਪਲਾਈ ਕਰਕੇ ਅਸੀਂ ਕੁਐਸਚਨ ਨੂੰ ਸੋਲਵ ਕਰਨਾ। ਅਗਰ ਬਰੈਕਟ ਨਹੀਂ ਵੀ ਦਿੱਤੀ ਤਾਂ ਬਰੈਕਟ ਤੋਂ ਬਿਨਾਂ ਸਾਰੀਆਂ ਸੰਖਿਆਵਾਂ ਇਕੱਠੀਆਂ ਨੇ, ਜਿਵੇਂ ਕਿ ਤੁਸੀਂ 2.10 ਅਭਿਆਸ ਦੇ ਵਿੱਚ ਦੇਖ ਰਹੇ ਹੋ, ਤਾਂ ਵੀ ਇਹ ਪੈਟਰਨ ਨੂੰ ਫੋਲੋ ਕਰਨਾ ਹੈ। ਸੋ ਇਹ ਪੈਟਰਨ ਦੇ ਅਕੋਰਡਿੰਗ ਹੀ ਜੋ ਹੈ ਅਸੀਂ ਕੁਐਸਚਨ ਨੂੰ ਸੋਲਵ ਕਰਨਾ ਹੈ। ਸੋ ਦੇਖਦੇ ਹਾਂ ਜੀ ਕੁਐਸਚਨ ਕਿਵੇਂ ਇਸ ਪੈਟਰਨ ਨਾਲ ਸੋਲਵ ਕਰਨੇ ਨੇ ਅਸੀਂ। ਉਮੀਦ ਹੈ ਕਿ ਤੁਹਾਨੂੰ ਇਹ ਸਮਝ ਤਾਂ ਆ ਹੀ ਗਿਆ ਹੋਣਾ। ਸੋ ਦੇਖਦੇ ਹਾਂ ਅੱਗੇ। ਤਾਂ ਦੇਖੋ ਜੀ ਹੁਣ ਧਿਆਨ ਨਾਲ, ਤਾਂ ਸਾਡੇ ਕੋਲੇ ਆ ਬੋਰਡਮਾਸ ਦਾ ਜੋ ਦਿੱਤਾ ਹੋਇਆ ਤਰੀਕਾ, ਇਹਨੂੰ ਅਸੀਂ ਹੁਣ ਅਪਲਾਈ ਕਰਾਂਗੇ। ਅਪਲਾਈ ਕਿੱਦਾਂ ਕਰਨਾ ਹੈ ਉਹ ਧਿਆਨ ਨਾਲ ਦੇਖੋ। ਸਭ ਤੋਂ ਪਹਿਲਾ ਸਵਾਲ ਹੈ ਸਾਡੇ ਕੋਲੇ 42 ਭਾਗ 7 ਜੋੜ 8। ਤਾਂ ਹੁਣ ਇਹਦੇ ਵਿੱਚ ਦੋ ਤਰ੍ਹਾਂ ਦੇ ਸਾਈਨ ਨੇ, ਇੱਕ ਭਾਗ ਹੈ ਤੇ ਇੱਕ ਜੋੜ ਹੈ। ਤਾਂ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਭਾਗ ਨੂੰ ਹੱਲ ਕਰਾਂਗੇ, ਭਾਵ ਕਿ 42 ਤੇ 7। ਹੁਣ 42 ਨੂੰ 7 ਦੇ ਉੱਤੇ ਜਦੋਂ ਵੰਡੋਗੇ ਤਾਂ ਕਿੰਨਾ ਆ ਜਾਏਗਾ ਜੀ? 7 ਛੀਕ 42। ਤਾਂ ਇਹਨਾਂ ਦੋਨਾਂ ਨੂੰ ਵੰਡ ਕੇ ਸਾਡੇ ਕੋਲ ਕੀ ਆ ਗਿਆ ਜੀ? 6। ਹੁਣ ਅੱਗੇ ਕੀ ਰਹਿ ਗਿਆ ਸੀ? ਜੋੜ ਦਾ 8। 6 ਦੇ ਵਿੱਚ ਜਦੋਂ 8 ਜੋੜ ਦੋਗੇ ਤਾਂ ਤੁਹਾਡੇ ਕੋਲ ਆਨਸਰ ਕੀ ਆ ਗਿਆ ਜੀ? 14 ਆ ਗਿਆ। ਤਾਂ ਇਹ ਤੁਹਾਡੇ ਕੋਲੇ ਉੱਤਰ ਆ ਗਿਆ। ਇਹ ਸਾਡੇ ਕੋਲੇ ਜਿਹੜਾ ਹੈ ਪਹਿਲਾ ਸਵਾਲ ਸੋਲਵ ਹੋ ਗਿਆ ਜੀ। ਤਾਂ ਇਸ ਤਰ੍ਹਾਂ ਜਿਹੜੇ ਤੁਸੀਂ ਕੁਐਸਚਨ ਨੇ ਉਹ ਸੋਲਵ ਕਰਨੇ ਨੇ। ਸੋ ਅਗਲਾ ਕੁਐਸਚਨ ਦੇਖਦੇ ਹਾਂ ਜੀ, ਹੋਰ ਸੋਲਵ ਕਰਦੇ ਆਂਗੇ। ਤਾਂ ਕੀ ਆ ਰਿਹਾ ਸਾਡੇ ਕੋਲ ਅਗਲੇ ਕੁਐਸਚਨ ਦੇ ਵਿੱਚ, ਉਹ ਧਿਆਨ ਨਾਲ ਦੇਖਦੇ ਹਾਂ ਅਸੀਂ। ਤਾਂ ਅਗਲੇ ਕੁਐਸਚਨ ਦੇ ਵਿੱਚ ਕੀ ਹੈ ਸਾਡੇ ਕੋਲੇ? 8 ਜੋੜ 6 ਗੁਣਾ 2। ਤਾਂ ਹੁਣ ਇਹਦੇ ਵਿੱਚ ਦੋ ਦਿੱਤੇ ਨੇ, ਜੋੜ ਅਤੇ ਗੁਣਾ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਹੱਲ ਕਰਾਂਗੇ ਜੀ? ਗੁਣਾ ਹੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੀ ਸੋਲਵ ਕਰਾਂਗੇ? ਗੁਣਾ। ਤਾਂ ਗੁਣਾ ਕਿਹਦੀ ਕਿਹਦੀ ਹੈ? 6 ਤੇ 2 ਦੀ। 6 ਤੇ 2 ਨੂੰ ਆਪਸ ਵਿੱਚ ਗੁਣਾ ਕਰੋਗੇ, 6 ਦੂਣੀ 12 ਹੁੰਦੇ ਆ, ਤੇ 8 ਦੇ ਵਿੱਚ ਜਦੋਂ 12 ਜੋੜਤੇ ਤਾਂ ਆਨਸਰ ਕੀ ਆ ਜਾਏਗਾ ਸਾਡੇ ਕੋਲੇ? 20। ਤਾਂ 2 ਨੰਬਰ ਕੁਐਸਚਨ ਦਾ ਸਾਡੇ ਕੋਲੇ ਆਨਸਰ ਕਿੰਨਾ ਆ ਗਿਆ? 20। ਇਹਨੂੰ ਇਹ ਨਹੀਂ ਕਰਨਾ ਕਿ ਪਹਿਲਾਂ 8 ਤੇ 6 ਜੋੜਤੇ ਜੀ, ਜੋੜ ਕੇ ਜਿੰਨਾ ਆ ਗਿਆ ਉਹਨੂੰ 2 ਨਾਲ ਗੁਣਾ ਕਰਤਾ, ਤਾਂ ਇਹ ਗਲਤ ਹੋ ਜਾਏਗਾ। ਤਾਂ ਤੁਸੀਂ ਕੀ ਕਰਨਾ ਹੈ? ਪਹਿਲਾਂ ਗੁਣਾ ਹੀ ਹੱਲ ਹੋਏਗੀ, ਪਹਿਲੇ ਨੰਬਰ ਤੇ ਗੁਣਾ, ਕਿਉਂਕਿ ਬੋਰਡਮਾਸ ਦੇ ਤਰੀਕੇ ਦੇ ਵਿੱਚ ਜੋੜ ਨਾਲੋਂ ਪਹਿਲਾਂ ਆਉਂਦੀ ਹੈ ਜੀ ਗੁਣਾ। ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਸੋ ਅਗਲਾ ਕੁਐਸਚਨ ਦੇਖਦੇ ਹਾਂ ਜੀ। ਅਗਲੇ ਕੁਐਸਚਨ ਦੇ ਵਿੱਚ ਸਾਡੇ ਕੋਲ ਕੀ ਦਿੱਤਾ ਹੋਇਆਗਾ?
ਧਿਆਨ ਦਿਓ, ਤੀਸਰਾ ਕੁਐਸਚਨ, 7 ਗੁਣਾ 8 ਵੰਡੋ 4 ਘਟਾਓ 6। ਤਾਂ ਇਸ ਕੁਐਸਚਨ ਦੇ ਵਿੱਚ ਸਾਡੇ ਕੋਲੇ ਕਿਹੜੇ ਕਿਹੜੀਆਂ ਨਿਸ਼ਾਨੀਆਂ ਨੇ ਜੀ? ਸਭ ਤੋਂ ਪਹਿਲਾਂ ਹੈ ਗੁਣਾ, ਨੰਬਰ 1 ਤੇ ਦਿੱਤੀ ਹੈ ਸਾਨੂੰ ਗੁਣਾ, ਫੇਰ ਦਿੱਤੀ ਹੈ ਭਾਗ, ਫੇਰ ਦਿੱਤੀ ਹੈ ਘਟਾਓ। ਤਾਂ ਬੋਰਡਮਾਸ ਦੇ ਤਰੀਕੇ ਦੇ ਅਕੋਰਡਿੰਗ ਅਸੀਂ ਸਭ ਤੋਂ ਪਹਿਲਾਂ ਕੀ ਹੱਲ ਕਰਾਂਗੇ ਜੀ? ਭਾਗ, ਫੇਰ ਹੱਲ ਕਰਾਂਗੇ ਗੁਣਾ ਤੇ ਫੇਰ ਹੱਲ ਕਰਾਂਗੇ ਘਟਾਓ, ਕਿਉਂਕਿ ਜੋੜ ਇੱਥੇ ਹੈ ਨਹੀਂ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਹੱਲ ਕੀਤਾ ਜੀ? ਭਾਗ ਕੀਤਾ। ਤਾਂ 7 ਗੁਣਾ 8 ਨੂੰ 4 ਤੇ ਵੰਡੋਗੇ ਤਾਂ ਕੀ ਆਏਗਾ? 2, 4 ਦੂਣੀ 8 ਘਟਾਓ 6। ਤੇ ਹੁਣ ਅਸੀਂ ਕੀ ਹੱਲ ਕਰਾਂਗੇ ਜੀ? ਗੁਣਾ। 7 ਦੂਣੀ ਕਿੰਨੇ ਹੁੰਦੇ ਆ? 14, ਘਟਾਓ 6। ਤਾਂ ਹੁਣ 14 ਦੇ ਵਿੱਚੋਂ 6 ਘਟਾਓਗੇ ਤਾਂ ਉੱਤਰ ਕਿੰਨਾ ਆ ਜਾਏਗਾ? 8 ਆ ਜਾਏਗਾ ਜੀ। ਤਾਂ ਸਾਡੇ ਕੋਲੇ ਆਨਸਰ ਕਿੰਨਾ ਆ ਗਿਆ? 8, ਤੀਸਰੇ ਕੁਐਸਚਨ ਦਾ। ਸੋ ਇਸ ਤਰ੍ਹਾਂ ਇਹਨੂੰ ਸੋਲਵ ਕਰਨਾ, ਇਹ ਨਹੀਂ ਹੈਗਾ ਕਿ ਕੋਈ ਵੀ ਨਿਸ਼ਾਨੀ ਪਹਿਲਾਂ ਜਿਹੜੀ ਮਰਜ਼ੀ ਸੋਲਵ ਕਰ ਦਿਓ। ਸੋ ਦੇਖਦੇ ਹਾਂ ਜੀ ਅੱਗੇ ਚੌਥਾ ਕੁਐਸਚਨ। ਚੌਥੇ ਕੁਐਸਚਨ ਦੇ ਵਿੱਚ ਸਾਨੂੰ ਕੀ ਦਿੱਤਾ ਹੋਇਆ? ਤਾਂ ਚੌਥੇ ਕੁਐਸਚਨ 'ਚ ਅਸੀਂ ਕੀ ਸੋਲਵ ਕਰਾਂਗੇ? ਤਾਂ ਚੌਥੇ ਕੁਐਸਚਨ ਦੇ ਵਿੱਚ ਸਾਡੇ ਕੋਲੇ ਕੀ ਹੈ ਜੀ? 63 ਭਾਗ 9 ਗੁਣਾ 4 ਜੋੜ 28 ਘਟਾਓ 15। ਤਾਂ ਹੁਣ ਧਿਆਨ ਨਾਲ ਦੇਖੋ, ਇਹਦੇ 'ਚ ਸਾਰੀਆਂ ਹੀ ਨਿਸ਼ਾਨੀਆਂ ਨੇ। ਜੇ ਸਾਰੀਆਂ ਨਿਸ਼ਾਨੀਆਂ ਨੇ ਤਾਂ ਪਹਿਲੇ ਨੰਬਰ ਤੇ ਭਾਗ ਕਰਾਂਗੇ, ਦੂਜੇ ਨੰਬਰ ਤੇ ਗੁਣਾ, ਤੀਜੇ ਨੰਬਰ ਤੇ ਅਸੀਂ ਜੋੜ ਕਰਾਂਗੇ ਤੇ ਅਗਲੇ ਨੰਬਰ ਤੇ ਕਰਾਂਗੇ ਚੌਥੇ ਤੇ ਅਸੀਂ ਘਟਾਓ। ਤਾਂ ਹੁਣ ਸਭ ਤੋਂ ਪਹਿਲਾਂ ਭਾਗ ਕਿੱਥੇ ਦਿੱਤੀ ਹੈ? ਇੱਥੇ। 63 ਨੂੰ 9 ਤੇ ਵੰਡੋ ਕਰੋਗੇ ਤਾਂ 9 ਦੇ ਪਹਾੜੇ ਦੇ ਵਿੱਚ 63 ਕਿੰਨੇ ਤੇ ਆਉਂਦਾ ਜੀ? 9 7 63, ਤਾਂ 7 ਆ ਗਿਆ। ਅੱਗੇ ਹੈ ਜੀ ਗੁਣਾ 4 ਜੋੜ 28 ਘਟਾਓ 15। ਤਾਂ ਕਾਫੀ ਬੱਚੇ ਅਸੀਂ ਤਜਰਬੇ 'ਚ ਦੇਖਿਆ ਕਿ ਅੱਗੇ ਰਕਮ ਪੂਰੀ ਲਿਖਦੇ ਨਹੀਂ, ਅੱਗੇ ਦੇਖ ਲਿਆ ਕਿ ਗੁਣਾ 4 ਹੈ ਤਾਂ ਗੁਣਾ 4 ਕਰਕੇ ਫਿਰ ਅੱਗੇ ਕੱਲੀ ਕੱਲੀ ਸੰਖਿਆ ਨੂੰ ਲੈ ਕੇ ਆਉਂਦੇ ਆ। ਤਾਂ ਇਸ ਤਰ੍ਹਾਂ ਤੁਸੀਂ ਨਹੀਂ ਕਰਨਾ। ਜਦੋਂ ਇੱਕ ਸਟੈਪ ਸਾਡਾ ਸੋਲਵ ਹੋ ਗਿਆ ਤਾਂ ਉਸ ਤੋਂ ਬਾਅਦ ਦੂਜੇ ਸਟੈਪ 'ਚ ਇੱਕ ਵਾਰੀ ਸਾਰੀ ਦੀ ਸਾਰੀ ਜਿਹੜੀ ਸੰਖਿਆ ਉਹ ਲਿਖਣੀ ਹੈ। ਹੁਣ ਇਹਦੇ ਵਿੱਚ ਦੇਖੋ, ਸਾਡੇ ਕੋਲ ਗੁਣਾ, ਜੋੜ ਤੇ ਘਟਾਓ ਬਚ ਗਈ। ਤਾਂ ਹੁਣ ਅਸੀਂ ਸਭ ਤੋਂ ਪਹਿਲਾਂ ਕੀ ਹੱਲ ਕਰਾਂਗੇ? ਗੁਣਾ। ਤਾਂ ਗੁਣਾ ਦੇ ਵਿੱਚ 7 ਗੁਣਾ 4 ਹੈ ਤਾਂ 7 ਚੌਕੇ ਕਿੰਨੇ ਹੁੰਦੇ ਆ ਜੀ? 28 ਹੁੰਦੇ ਆ। ਤਾਂ ਸਾਡੇ ਕੋਲ ਹੁਣ ਬਚ ਗਿਆ ਜੋੜ ਤੇ ਘਟਾਓ। ਤਾਂ ਹੁਣ ਅਸੀਂ ਕੀ ਕਰਾਂਗੇ? ਪਹਿਲਾਂ ਜੋੜ ਹੱਲ ਕਰਾਂਗੇ। 28 ਤੇ 28 ਕਿੰਨੇ ਹੁੰਦੇ ਆ? 56। ਹੁਣ ਅਸੀਂ ਲਾਸਟ ਤੇ 56 ਦੇ ਵਿੱਚੋਂ 15 ਘਟਾ ਦੇਣੇ ਆ। ਤਾਂ ਘਟਾ ਕੇ ਕਿੰਨਾ ਆ ਜਾਏਗਾ? ਕਿੰਨਾ ਆ ਜਾਏਗਾ?
41 ਆ ਜਾਏਗਾ। 6 ਚੋਂ 5 ਘਟਾਏ 1, 5 ਚੋਂ 1 ਘਟਾਏ 4, ਤਾਂ ਇਹ ਸਾਡਾ ਕੀ ਆ ਗਿਆ ਜੀ? ਉੱਤਰ ਆ ਗਿਆ। ਸਮਝ ਲੱਗ ਗਈ ਹੋਣੀ ਹੈ ਜੀ। ਤਾਂ ਇਸ ਤਰ੍ਹਾਂ ਅਸੀਂ ਬੋਰਡਮਾਸ ਦੇ ਤਰੀਕਿਆਂ ਨੂੰ ਸੋਲਵ ਕਰਨਾ ਹੈ। ਸਾਡੇ ਕੋਲ ਕੁੱਲ 10 ਕੁਐਸਚਨ ਨੇ, ਤਾਂ 10 ਕੁਐਸਚਨ ਦੇ ਵਿੱਚੋਂ ਅਸੀਂ ਤੁਹਾਨੂੰ ਟੋਟਲ 6 ਕੁਐਸਚਨ ਸੋਲਵ ਕਰਵਾ ਰਹੇ ਹਾਂ। ਬਾਕੀ ਦੇ 4 ਕੁਐਸਚਨ ਤੁਸੀਂ ਜ਼ਰੂਰ ਖੁਦ ਹੱਲ ਕਰਨੇ ਆ। ਤਾਂ ਅਗਲੇ ਕੁਐਸਚਨ 'ਚ ਚੱਲਦੇ ਹਾਂ ਜੀ। ਅਗਲਾ ਕੁਐਸਚਨ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹੀ ਕੁਐਸਚਨ ਤੁਹਾਨੂੰ ਸੋਲਵ ਕਰਵਾਏ ਜਾਣ ਜਿਹੜੇ ਕੁਐਸਚਨ ਤੁਹਾਨੂੰ ਦੇਖਣ ਨੂੰ ਲੱਗਦਾ ਕਿ ਸ਼ਾਇਦ ਇਹਨਾਂ 'ਚ ਦਿੱਕਤ ਜ਼ਿਆਦਾ ਹੋ ਸਕਦੀ ਹੈ, ਔਰ ਤੁਹਾਨੂੰ ਸਿੰਪਲ ਪ੍ਰੈਕਟਿਸ ਲਈ ਕੁਐਸਚਨ ਜ਼ਿਆਦਾ ਦਿੱਤੇ ਜਾਣਗੇ, ਸੌਰੀ ਥੋੜ੍ਹੇ ਦਿੱਤੇ ਜਾਣਗੇ, ਪਰ ਉਹ ਕੁਐਸਚਨ ਜਿਨ੍ਹਾਂ ਨਾਲ ਤੁਹਾਡੇ 'ਚ ਕੌਨਫੀਡੈਂਸ ਆ ਵੀ ਖੁਦ ਸੋਲਵ ਕਰਕੇ, ਕਿਉਂਕਿ ਜਿਹੜਾ ਮੈਥ ਹੈ ਉਹ ਇੱਕ ਪ੍ਰੈਕਟੀਕਲ ਸਬਜੈਕਟ ਹੈ ਜੀ। ਇਹਨੂੰ ਖੁਦ ਸੋਲਵ ਕਰੋਗੇ ਫੇਰ ਹੀ ਤੁਹਾਡੇ ਤੋਂ ਇਹ ਚੰਗੀ ਤਰ੍ਹਾਂ ਸਮਝ ਆਉਣਗੇ। ਤਾਂ ਅਗਲਾ ਕੁਐਸਚਨ ਜਿਹੜਾ ਅਸੀਂ ਦੇਖਦੇ ਹਾਂ ਜੀ, ਤੁਹਾਡੇ ਕੋਲ ਸੱਤਵਾਂ ਕੁਐਸਚਨ ਕਰਾਂਗੇ। ਤਾਂ ਸੱਤਵੇਂ ਕੁਐਸਚਨ ਦੇ ਵਿੱਚ ਸਾਡੇ ਕੋਲੇ ਕੀ ਹੈਗਾ? 8 ਵੰਡੋ 8 ਜੋੜ 8 ਗੁਣਾ 8 ਘਟਾਓ 8। ਤਾਂ ਅਸੀਂ ਇਹ ਕੁਐਸਚਨ ਤਾਂ ਲਿਆ ਕਿਉਂਕਿ ਜਦੋਂ ਤੁਸੀਂ JNV ਦਾ, ਜਵਾਹਰ ਨਵੋਦਿਆ ਦਾ 6ਵੀਂ ਜਮਾਤ ਦਾ ਐਂਟਰੈਂਸ ਟੈਸਟ ਦਓਗੇ, ਤਾਂ ਇਸ ਤਰ੍ਹਾਂ ਦੇ ਕੁਐਸਚਨ ਤੁਹਾਡੀਆਂ ਕਿਤਾਬਾਂ 'ਚੋਂ ਛਾਂਟ ਕੇ ਉਹਨਾਂ ਪੇਪਰਾਂ ਦੇ ਵਿੱਚ ਜ਼ਿਆਦਾ ਪਾਏ ਜਾਂਦੇ ਆ, ਜਿਹਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਕੁਐਸਚਨਸ ਨੂੰ, ਪ੍ਰੋਬਲਮ ਨੂੰ ਸਮਝਣ ਦੀ ਐਬਿਲਿਟੀ ਦਾ ਪਤਾ ਲੱਗਦਾ ਕਿ ਬੱਚਾ ਕਿੰਨਾ ਕੁ ਇਸ ਚੀਜ਼ ਨੂੰ ਸਮਝ ਕੇ ਸੋਲਵ ਕਰ ਰਿਹਾ, ਕਿਉਂਕਿ ਕਨਸੈਪਟ ਕਲੀਅਰ ਹੋਣਾ ਜ਼ਰੂਰੀ ਹੈ, ਮੈਥਡ ਨੂੰ ਕਲੀਅਰ ਕਰਨਾ ਜ਼ਰੂਰੀ ਹੈ, ਫੇਰ ਹੀ ਕੁਐਸਚਨ ਨੂੰ ਤੁਸੀਂ ਪ੍ਰੋਪਰ ਸਹੀ ਹੱਲ ਕਰੋਗੇ। ਸੋ ਇਸ ਕੁਐਸਚਨ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਉਹੀ ਬੋਰਡਮਾਸ ਦਾ ਤਰੀਕਾ ਲਵਾਂਗੇ, ਪਹਿਲਾਂ ਭਾਗ ਨੂੰ ਹੱਲ ਕਰਾਂਗੇ। 8 ਨੂੰ 8 ਨਾਲ ਵੰਡੋ ਕਰੋਗੇ, 8 ਏਕਮ 8 ਹੁੰਦਾ ਜੀ। ਅੱਗੇ ਸਾਰੀ ਦੀ ਸੰਖਿਆ ਉਵੇਂ ਹੀ ਲਿਖ ਲੈਣੀ ਹੈ। ਹੁਣ ਅੱਗੇ ਆ ਗਈ ਗੁਣਾ ਜੀ। ਗੁਣਾ ਨੂੰ ਹੱਲ ਕਰਾਂਗੇ ਤਾਂ 8 8 ਹੀ ਕਿੰਨੇ ਹੁੰਦੇ ਆ ਜੀ? 64 ਹੁੰਦੇ ਆ, ਘਟਾਓ 8। ਫਿਰ ਅੱਗੇ ਜੋੜ ਹੱਲ ਕਰਾਂਗੇ ਜੀ, ਤਾਂ 64 ਤੇ 1 ਕਿੰਨੇ ਹੁੰਦੇ ਆ ਜੀ? 65। 65 ਦੇ ਵਿੱਚੋਂ 8 ਹੈ ਜਿਹੜੇ ਉਹ ਘਟਾ ਦੇਣੇ ਆ ਜੀ। ਤਾਂ ਘਟਾ ਕੇ ਤੁਹਾਡੇ ਕੋਲ ਕਿੰਨਾ ਉੱਤਰ ਆ ਜਾਊਗਾ? 57। ਤਾਂ ਇਸ ਤਰ੍ਹਾਂ ਜਿਹੜਾ ਇਹ ਕੁਐਸਚਨ ਹੈਗਾ ਸੋਲਵ ਕਰਨਾ ਹੈ। ਇਹਨੂੰ ਇਹ ਨਹੀਂ ਹੈ ਕਿ ਪਹਿਲਾਂ ਵੰਡੋ ਕਰਤੀ, ਫਿਰ ਜੋੜ, ਫਿਰ ਗੁਣਾ, ਫਿਰ ਘਟਾਓ। ਸੋ ਇਸ ਤਰ੍ਹਾਂ ਕੁਐਸਚਨਸ ਨੂੰ ਪ੍ਰੋਪਰ ਤਰੀਕੇ ਨਾਲ ਜ਼ਰੂਰ ਸੋਲਵ ਕਰਨਾ, ਬੋਰਡਮਾਸ ਨੂੰ ਫੋਲੋ ਕਰਨਾ। ਬੋਰਡਮਾਸ ਦੇ ਤਰੀਕੇ ਦਾ ਜਵਾਹਰ ਨਵੋਦਿਆ ਦੇ ਵਿੱਚ ਔਰ ਤੁਹਾਡੇ ਫਾਈਨਲ ਐਗਜ਼ਾਮ 'ਚ ਕੁਐਸਚਨ ਆਉਣੇ ਹੀ ਆਉਣੇ ਨੇ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਅਗਲੇ ਕੁਐਸਚਨ 'ਚ ਸਾਡੇ ਕੋਲੇ ਕੀ ਦਿੱਤਾ ਹੋਇਆ ਹੈਗਾ ਕੁਐਸਚਨ ਜੀ। ਅੱਗੇ ਕਰਾਂਗੇ ਅਸੀਂ 10ਵਾਂ ਕੁਐਸਚਨ ਕਰਦੇ ਹਾਂ ਜੀ। 10ਵੇਂ ਕੁਐਸਚਨ ਦੇ ਵਿੱਚ ਸਾਡੇ ਕੋਲੇ ਕੀ ਦਿੱਤਾ ਹੋਇਆ? 18 ਜੋੜ 126 ਭਾਗ 14 ਗੁਣਾ 3 ਘਟਾਓ ਦੇ 25। ਤਾਂ ਹੁਣ ਤਰੀਕਾ ਉਹੀ ਹੈ, ਪਹਿਲਾਂ ਭਾਗ, ਫਿਰ ਗੁਣਾ, ਫਿਰ ਜੋੜ, ਫਿਰ ਘਟਾਓ। ਤਾਂ ਹੁਣ ਭਾਗ ਸਾਡੇ ਕੋਲੇ ਇੱਥੇ ਦਿੱਤੀ ਹੈ ਜੀ। ਤਾਂ ਹੁਣ ਸਾਨੂੰ ਪਤਾ ਕਿ 14 ਦੇ ਪਹਾੜੇ ਦੇ ਵਿੱਚ 126 ਕਿੱਥੇ ਆਉਂਦਾ ਜੀ? 14 ਨਾਇਆ 126 ਹੁੰਦੇ ਆ। ਤਾਂ ਇਹਦੀ ਜਗ੍ਹਾ ਤੇ ਇਹਨੂੰ ਸੋਲਵ ਕਰਕੇ 9 ਆ ਗਿਆ, ਗੁਣਾ 3 ਘਟਾਓ ਦੇ 25। ਤਾਂ ਹੁਣ ਅਸੀਂ ਗੁਣਾ ਕਰਨੀ ਹੈ ਜੀ। ਤਾਂ ਗੁਣਾ ਕਰਕੇ ਸਾਡੇ ਕੋਲ ਕਿੰਨਾ ਆ ਜਾਊਗਾ? 18 ਜੋੜ 9 ਤੀਆ 27 ਘਟਾਓ ਦੇ 25। ਤਾਂ ਹੁਣ ਕਈ ਬੱਚੇ ਕੀ ਕਰਦੇ ਆ, 27 ਚੋਂ 25 ਘਟਾ ਤੇ 2 ਆ ਗਏ, ਫਿਰ ਜੋੜ ਦੋ। ਨਹੀਂ, ਜੋੜ ਘਟਾਓ 'ਚ ਚਾਹੇ ਤੁਹਾਡਾ ਆਨਸਰ ਸਹੀ ਆ ਜਾਂਦਾ, ਪਰ ਅਸੀਂ ਪੈਟਰਨ ਨੂੰ ਫੋਲੋ ਕਰਨਾ, ਨਹੀਂ ਤੁਹਾਡੇ ਨੰਬਰ ਖਰਾਬ ਹੋ ਜਾਣਗੇ। ਤਾਂ 18 ਤੇ 27 ਜਦੋਂ ਤੁਸੀਂ ਜੋੜੋਗੇ ਤਾਂ ਤੁਹਾਡੇ ਕੋਲ ਜੋੜ ਕੇ 45 ਆ ਜਾਏਗਾ। 45 ਦੇ ਵਿੱਚੋਂ ਫਿਰ ਤੁਸੀਂ 25 ਘਟਾ ਦੇਣੇ ਆ। 45 ਦੇ ਵਿੱਚੋਂ ਜਦੋਂ ਤੁਸੀਂ 25 ਘਟਾ ਦੋਗੇ ਤਾਂ ਤੁਹਾਡੇ ਕੋਲ ਉੱਤਰ ਕਿੰਨਾ ਆ ਜਾਊਗਾ ਜੀ? 20 ਆ ਜਾਊਗਾ। ਇਸ ਤਰ੍ਹਾਂ ਤੁਸੀਂ ਜਿਹੜੇ ਕੁਐਸਚਨ ਨੇ ਇਹ ਸੋਲਵ ਕਰਨੇ ਨੇ। ਤਾਂ ਉਮੀਦ ਹੈ ਕਿ ਬੋਰਡਮਾਸ ਦਾ ਤਰੀਕਾ ਤੁਹਾਨੂੰ ਸਮਝ ਆ ਗਿਆ ਹੋਣਾ। ਸੋ ਜੋ ਵੀ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ। ਸੋ ਇੱਕ ਲਾਸਟ ਕੁਐਸਚਨ ਹੋਰ ਕਰਦੇ ਹਾਂ ਜੀ ਅੱਜ ਦਾ, ਉਸ ਤੋਂ ਬਾਅਦ ਤੁਹਾਡੇ ਤੋਂ ਲਵਾਂਗੇ ਇਜਾਜ਼ਤ। ਇਜਾਜ਼ਤ ਲੈਣ ਤੋਂ ਪਹਿਲਾਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤਾਂ ਅੱਠਵਾਂ ਕੁਐਸਚਨ ਅਸੀਂ ਇੱਕ ਹੋਰ ਸੋਲਵ ਕਰਵਾਵਾਂਗੇ ਜੀ। ਅੱਠਵੇਂ ਕੁਐਸਚਨ ਦੇ ਵਿੱਚ ਸਾਡੇ ਕੋਲੇ ਕੀ ਹੈ? 72 ਜੋੜ 48 ਗੁਣਾ 36 ਵੰਡੋ 18 ਘਟਾਓ 9। ਤਾਂ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਭਾਗ ਲੱਭਣੀ ਹੈ। ਵੰਡੋ ਕਿੱਥੇ ਹੈ ਜੀ? ਇੱਥੇ ਆ। ਤਾਂ ਤੁਸੀਂ 36 ਨੂੰ ਜਦੋਂ 18 ਤੇ ਵੰਡੋਗੇ ਤਾਂ 36 18 ਦੇ ਪਹਾੜੇ 'ਚ ਕਿੰਨੇ ਤੇ ਆਉਂਦਾ? 18 ਦੂਣੇ 36 ਹੁੰਦੇ ਆ ਜੀ। ਤਾਂ ਤੁਸੀਂ ਇਹਦੀ ਜਗ੍ਹਾ ਤੇ ਕੀ ਕਰ ਦੋਗੇ? 2 ਆ ਗਿਆ ਜੀ। ਉਸ ਤੋਂ ਬਾਅਦ ਤੁਸੀਂ ਕਰਨੀ ਹੈ ਜੀ ਗੁਣਾ। ਤਾਂ 72 ਜੋੜ 48 ਨੂੰ 2 ਨਾਲ ਗੁਣਾ ਕਰੋਗੇ ਤਾਂ ਤੁਹਾਡੇ ਕੋਲ 96 ਆ ਜਾਏਗਾ ਜੀ। ਫਿਰ ਤੁਸੀਂ ਕਰਨਾ ਹੈ ਜੋੜ। ਜਦੋਂ ਜੋੜ ਕਰੋਗੇ ਤਾਂ ਤੁਹਾਡੇ ਕੋਲੇ 168, 6 ਤੇ 2 8, 9 ਤੇ 7 16, ਘਟਾ ਦਿਓ ਜੀ, ਤਾਂ ਤੁਹਾਡੇ ਕੋਲ ਉੱਤਰ ਆ ਜਾਏਗਾ 159। ਇਹ ਤੁਹਾਡੇ ਕੋਲੇ ਉੱਤਰ ਆ ਗਿਆ। ਤਾਂ ਇਸ ਤਰ੍ਹਾਂ ਤੁਸੀਂ ਬੋਰਡਮਾਸ ਦੇ ਤਰੀਕੇ ਦੇ ਨਾਲ ਸਵਾਲ ਨੂੰ ਸੋਲਵ ਕਰਨਾ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਔਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਕੁਐਸਚਨ ਸੌਖੀ ਤਰ੍ਹਾਂ ਸਮਝ ਆ ਰਹੇ ਨੇ, ਔਰ ਤੁਹਾਨੂੰ ਇਹ ਸਾਡਾ ਫ੍ਰੀ ਆਫ ਕਾਸਟ ਟਿਊਸ਼ਨ ਦਾ ਉਪਰਾਲਾ ਕਿੱਦਾਂ ਲੱਗ ਰਿਹਾ, ਜਰੂਰ ਸਾਨੂੰ ਕਮੈਂਟ ਕਰਕੇ ਦੱਸੋ ਅਤੇ ਆਪਣੇ ਸਾਥੀਆਂ ਦੇ ਨਾਲ ਸਾਰੇ ਬੱਚੇ ਇਹਨਾਂ ਵੀਡੀਓਜ਼ ਨੂੰ ਜਰੂਰ ਸ਼ੇਅਰ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਤੱਕ ਦੇ ਵਿੱਚ, ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.